ਵਾਲਾਂ ਨੂੰ ਰੇਸ਼ਮੀ, ਮੁਲਾਇਮ, ਸੰਘਣਾ, ਲੰਬਾ ਬਣਾਉਣ ਲਈ ਅੱਜ ਆਪਾਂ reetha shikakai ਆਂਵਲਾ ਦਾ Homemade Shampoo ਲੈ ਕੇ ਆਏ ਹਾਂ। ਬਾਜ਼ਾਰ ਦੇ ਕੈਮੀਕਲ ਵਾਲੇ ਸ਼ੈਂਪੂਆਂ ਨਾਲੋਂ ਇਹ ਕਿਤੇ ਜ਼ਿਆਦਾ ਵਧੀਆ ਸ਼ੈਂਪੂ ਬਣ ਕੇ ਤਿਆਰ ਹੁੰਦਾ ਹੈ। ਜਿਨ੍ਹਾਂ ਦੇ ਵਾਲ ਟੁੱਟਦੇ ਨੇ, ਝੜਦੇ ਨੇ, ਗਰੋਥ ਨਹੀਂ ਹੁੰਦੀ, ਦੋ ਮੂੰਹੇ ਹੁੰਦੇ ਨੇ, ਡੈਂਡਰਫ ਹੈ, ਤਾਂ ਆਂਵਲਾ, ਸ਼ਿਕਾਕਾਈ, ਰੀਠਾ, ਰੋਜ਼ਮੈਰੀ ਦਾ Homemade Shampoo ਬਹੁਤ ਹੀ ਵਧੀਆ ਰਿਜ਼ਲਟ ਦਿੰਦਾ ਹੈ। ਜੀ, herbal Shampoo ਬਣਾਉਣ ਦੇ ਲਈ ਜਿਹੜੇ ਆਪਾਂ ਇਨਗਰੀਡੀਐਂਟ ਲਏ ਨੇ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਇੱਕ ਵਾਰ। 100 ਗ੍ਰਾਮ ਆਪਾਂ ਨੇ ਰੀਠਾ ਲਿਆ, 50 ਗ੍ਰਾਮ ਆਪਾਂ ਨੇ ਔਲੇ ਲਏ ਆ, ਸੁੱਕੇ ਔਲੇ, ਤੇ 50 ਗ੍ਰਾਮ ਹੀ ਆਪਾਂ ਨੇ ਸ਼ਿਕਾਕਾਈ ਲਈ ਆ, ਤੇ 50 ਗ੍ਰਾਮ ਹੀ ਕਲੌਂਜੀ ਲਈ ਆ, 50 ਗ੍ਰਾਮ ਮੇਥੀ ਲਈ ਆ, ਮੇਥੀ ਜਿਹੜੀ ਹੁੰਦੀ ਹੈ, ਤੇ 20 ਗ੍ਰਾਮ ਆਪਾਂ ਨੇ ਲਏ ਮੇਥੀ, ਇਹ ਮੇਥੇ ਤੇ ਮੇਥੀ ਦੋਨੋਂ ਪਾਉਣੇ ਨੇ, ਤੇ 50 ਗ੍ਰਾਮ ਹੀ ਆ ਅਲਸੀ, ਤੇ 20 ਗ੍ਰਾਮ ਹੈਗੀ ਆਪਣੀ ਰਤਨਜੋਤ, ਤੇ 50 ਗ੍ਰਾਮ ਹੈਗੀ ਆ ਬਾਲਛੜ, 25 ਗ੍ਰਾਮ ਹੈਗੀ ਆਪਣੀ ਰੋਜ਼ਮੈਰੀ। ਇਹ ਚੀਜ਼ਾਂ ਆਪਾਂ ਪਾ ਲਈਆਂ ਨੇ। ਤੇ ਆ ਆਪਾਂ ਇੱਕ ਕੌਲੀ ਕੇ ਇੰਨੇ ਕੁ ਪੱਤੇ ਪਾਉਣੇ ਆਪਾਂ ਨਿੰਮ ਦੇ, ਕਿਉਂਕਿ ਨਿੰਮ ਵੀ ਜਾਂ ਪਾਉਣੀ ਜ਼ਰੂਰੀ ਆ ਜਿਨ੍ਹਾਂ ਦੇ ਡੈਂਡਰਫ ਆ। ਤੇ ਆ ਆਪਾਂ ਹਿਬਿਕਸ ਦੇ ਫਲਾਵਰ ਲੈ ਲਏ ਨੇ, ਜਿਹਨੂੰ ਗੁੜਹਲ ਵੀ ਕਹਿੰਦੇ ਨੇ। ਹਿਬਿਕਸ ਦੇ ਫਲਾਵਰ ਲੈ ਲਏ ਤੇ ਉਹਨਾਂ ਦੀਆਂ ਹੀ ਪੱਤੀਆਂ ਲੈ ਲਈਆਂ, ਪੱਤੀਆਂ ਵੀ ਵਿੱਚੇ ਪਾਉਣੀਆਂ ਨੇ। ਤੇ ਆਪਾਂ ਤਿੰਨ ਪੱਤੇ ਆਪਾਂ aloevera ਦੇ ਲੈ ਲਏ ਆ। aloevera ਨੂੰ ਆਪਾਂ ਭਿਉਂ ਕੇ ਰੱਖਤਾ ਸੀ, ਕਿਉਂਕਿ ਜਿਹੜੀ ਇਹਦੀ ਜੜ ਦੇ ਵਿੱਚੋਂ ਜੈਲ ਜੀ ਨਿਕਲੂਗੀ ਉਹ ਨਹੀਂ ਆਪਾਂ ਪਾਉਣੀ, ਉਹ ਜ਼ਿਆਦਾ ਕੜਵਾਹਟ ਵਾਲੀ ਹੁੰਦੀ ਆ, ਉਹ ਆਪਾਂ ਕੱਢਣੀ ਆ। ਘੱਟੋ ਘੱਟ ਤੁਸੀਂ ਅੱਧਾ ਘੰਟਾ ਇਹਨੂੰ ਭਿਉਂ ਕੇ ਰੱਖਣਾਗਾ ਜੈਲ ਜਿਹੜੀ, ਤਾਂ ਕਿ ਚੰਗੀ ਤਰ੍ਹਾਂ ਨਿਕਲ ਜਾਵੇ। ਤੇ ਇੱਕ ਆਪਾਂ ਇਹਦੇ ਵਿੱਚ ਇੱਕ ਕੌਲੀ ਕੜੀ ਪੱਤੇ ਦੇ ਵੀ ਪਾਉਣੇ ਨੇ। ਹਾਂਜੀ, ਹੁਣ ਆਪਾਂ ਇੱਕ ਬਰਤਨ ਲੈ ਲਿਆ, ਬਰਤਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਇਕੱਠੀ ਕਰ ਲੈਂਦੇ ਆ, ਕਿਉਂਕਿ ਆਪਾਂ ਇਹਨਾਂ ਨੂੰ ਵਾਸ਼ ਕਰਨਾ, ਚੰਗੀ ਤਰ੍ਹਾਂ ਧੋਣਾ, ਜਿਹੜਾ ਵੀ ਕੋਈ ਇਹਨਾਂ ਦੇ ਉੱਤੇ ਗਰਦ ਮਿੱਟੀ ਹੋਊਗੀ ਉਹ ਲਹਿ ਜਾਊਗੀ। ਆਹ ਔਲੇ ਵੀ ਪਾ ਲਏ ਤੇ ਆਪਾਂ ਰੀਠਾ ਵੀ ਪਾ ਲਿਆ। ਹੁਣ ਆਪਾਂ ਜਿਹੜੀ ਬਾਲ ਝੜ ਸੀਗੀ ਉਹ ਵੀ ਪਾ ਲੈਣੀ ਆਪਾਂ, ਕਿਉਂਕਿ ਇਹ ਵੀ ਇਹ ਜੜੀ ਬੂਟੀ ਹੈਗੀ ਤੇ ਇਹ ਰੇਤਾ ਮਿੱਟੀ ਤਾਂ ਇਹਦੇ ਵਿੱਚ ਵੀ ਹੁੰਦਾਗਾ ਤੇ ਉਹ ਆਪਾਂ ਧੋਣਾਗਾ। ਤੇ ਆਹ ਰੋਜ਼ਮੈਰੀ ਹੈ ਜਿਹੜੀ ਉਹ ਪਾਈ ਹੈਗੀ ਆਪਾਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਨੇ ਆ। ਲਓ ਜੀ, ਹੁਣ ਆਪਾਂ ਲੋਹੇ ਦੀ ਕੜਾਹੀ ਲੈ ਲਈ ਹੈਗੀ। ਲੋਹੇ ਦੀ ਕੜਾਹੀ ਲੈਣੀ ਹੈਗੀ, ਜੇ ਤੁਹਾਡੇ ਕੋਲੇ ਐਲੂਮੀਨੀਅਮ ਦੀ ਹੈਗੀ, ਲੋਹੇ ਦੀ ਨਹੀਂ ਹੈਗੀ, ਦੂਸਰੀ ਵੀ ਲੈ ਸਕਦੇ ਆ, ਪਰ ਇੱਕ ਰਾਤ ਦੇ ਲਈ ਇਹਨੂੰ ਲੋਹੇ ਦੇ ਭਾਂਡੇ ਦੇ ਵਿੱਚ ਜ਼ਰੂਰ ਭਿਉਂ ਕੇ ਰੱਖ ਦਿਓ। ਆਪਾਂ ਸਿਰਫ 12 ਘੰਟਿਆਂ ਦੇ ਲਈ, 13 ਘੰਟਿਆਂ ਦੇ ਲਈ ਆਪਾਂ ਭਿਉਂ ਕੇ ਹੀ ਰੱਖਣਾ ਗਾ। ਜਦੋਂ ਬਣਾਵਾਂਗੇ ਆਪਾਂ ਉਦੋਂ ਕਿਸੇ ਵੀ ਕੜਾਹੀ ਦੇ ਵਿੱਚ ਬਣਾ ਸਕਦੇ ਹਾਂ। ਤੇ ਜਦੋਂ ਪਹਿਲਾਂ ਸ਼ੁਰੂ ਚ ਪਾਣੀ ਦੇ ਵਿੱਚ ਭਿਉਣਾ, ਉਦੋਂ ਤੁਸੀਂ ਲੋਹੇ ਦੇ ਭਾਂਡੇ ਦੇ ਵਿੱਚ ਹੀ ਭਿਉਂ, ਕਿਉਂਕਿ ਉਹਦੇ ਨਾਲ ਬੈਨੀਫਿਟ ਆ ਜਿਹੜੇ ਹੋਰ ਵੀ ਜ਼ਿਆਦਾ ਵਧੀਆ ਮਿਲਦੇ ਨੇ। ਲਓ ਜੀ, ਆਪਾਂ 1 ਲੀਟਰ ਪਾਣੀ ਪਾ ਲਿਆ। ਜਿਹੜਾ ਪਾਣੀ ਪਾਇਆ ਆਪਾਂ ਨੇ ਫਿਲਟਰ ਪਾਇਆਗਾ, ਫਿਲਟਰ ਪਾਣੀ ਲੈਣਾਗਾ ਆਪਾਂ। ਹੁਣ ਆਪਾਂ ਜਿਹੜਾ ਮਟੀਰੀਅਲ ਸਾਰਾ ਧੋਤਾ ਸੀਗਾ ਉਹ ਆਪਾਂ ਇਹਦੇ ਵਿੱਚ ਸਾਰਾ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਨਿੰਮ ਤੇ ਜਿਹੜੇ ਹਿਬਿਕਸ ਦੇ ਫਲਾਵਰ ਸੀ ਲਏ, ਇਹਨਾਂ ਨੂੰ ਵੀ ਆਪਾਂ ਧੋ ਲਿਆ ਸੀਗਾ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭਿਉਂ ਦੇਣਾਗਾ। ਉਹ ਨਹੀਂ ਆਪਾਂ ਯੂਜ਼ ਕਰਨਾ ਇਹਦੇ ਵਿੱਚ, ਪਾਣੀ ਦੇ ਵਿੱਚ ਉਹ ਨਹੀਂ ਪਾਉਣਾ ਹੈਗਾ। ਲਓ ਜੀ, ਹੁਣ ਆਪਾਂ ਮੇਥੀ ਦਾਣਾ ਵੀ ਪਾ ਦੇਵਾਂਗੇ।
ਤੇ ਮੇਥੇ ਵੀ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਕਲੌਂਜੀ ਵੀ ਪਾਵਾਂਗੇ। ਤੇ ਜਿਹੜੀ ਆਪਾਂ ਅਲਸੀ ਲਈ ਆ, ਇਹ ਨਹੀਂ ਆਪਾਂ ਪਾਉਣੀ ਵਿੱਚ, ਇਹ ਆਪਾਂ ਜਦੋਂ ਸ਼ੈਂਪੂ ਬਣਾਵਾਂਗੇ, ਤਿਆਰ ਕਰਾਂਗੇ, ਇਹ ਉਸ ਟਾਈਮ ਤੇ ਪਾਉਣੀ ਹੈ। ਲਓ ਜੀ, ਆਪਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਹੁਣ ਆਪਾਂ ਇਹਨਾਂ ਨੂੰ ਪੂਰੀ ਰਾਤ ਦੇ ਲਈ ਇਸੇ ਤਰ੍ਹਾਂ ਹੀ ਭਿਉਂ ਕੇ ਰੱਖਾਂਗੇ। ਜੇ ਰਾਤ ਤੋਂ ਵੱਧ ਕੋਈ 2-4 ਘੰਟੇ ਤੁਹਾਡੇ ਹੋਰ ਵੀ ਲੱਗਦੇ ਆ ਤਾਂ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਬਣਾ ਲਓ ਇਹਨੂੰ, ਪਰ ਆਪਾਂ 12 ਘੰਟੇ ਦੇ ਲਈ ਤਾਂ ਇਹਨੂੰ ਜ਼ਰੂਰ ਭਿਉਂ ਕੇ ਰੱਖਣਾ ਹੀ ਰੱਖਣਾ ਹੈਗਾ। ਲਓ ਜੀ, ਆਪਾਂ ਓਵਰਨਾਈਟ ਇਹਨਾਂ ਨੂੰ ਭਿਉਂ ਕੇ ਰੱਖਤਾ ਸੀ ਤੇ ਤੁਸੀਂ ਆਹ ਪਾਣੀ ਦਾ ਕਲਰ ਦੇਖ ਸਕਦੇ ਹੋ। ਆਹ ਦੇਖੋ ਕਿੰਨਾ ਕਲਰ ਆ ਜਿਹੜਾ ਡਾਰਕ ਹੋ ਗਿਆ, ਦੇਖੋ ਬਲੈਕ ਬਲੈਕ ਕਲਰ ਆ ਜਿਹੜਾ ਹੋ ਗਿਆ ਇਹ। ਤਾਂ ਹੁਣ ਆਪਾਂ ਇਹਨਾਂ ਨੂੰ ਗਰਮ ਕਰਕੇ ਇਹਦੇ ਵਿੱਚੋਂ ਸਾਰੇ ਤੱਤ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਲੈ ਲੈਣੇ ਨੇ। ਤੇ ਆਪਾਂ ਪਹਿਲਾਂ ਕੀ ਕਰਾਂਗੇ, ਜਿਹੜੇ ਆ ਰੀਠੇ ਭਿਉਂਤੇ ਸੀ, ਇਹ ਦੇਖੋ ਹੁਣ ਪੋਲੇ ਹੋ ਗਏ ਆ, ਪੋਲੇ ਹੋ ਗਏ। ਹੁਣ ਆਪਾਂ ਇਹਨਾਂ ਦੇ ਵਿੱਚੋਂ ਜਿਹੜੀ ਇਹਨਾਂ ਦੀ ਹਿੜਕ ਹੁੰਦੀ ਆ ਉਹ ਬਾਹਰ ਕੱਢ ਲਵਾਂਗੇ। ਤੁਸੀਂ ਇਹ ਗਲਵਜ਼ ਚੜਾ ਲੈਣੇ, ਜੇ ਗਲਵਜ਼ ਨਹੀਂ ਚੜਾਉਣੇ ਤਾਂ ਵੀ ਮਾੜਾ ਜਿਹਾ ਦੇਖ ਕੇ ਹੱਥ ਲਾਉਣਾ, ਕਿਉਂਕਿ ਇਹਦੇ ਜਿਹੜਾ ਕਲਰ ਆ ਉਹ ਨਹੁੰਆਂ ਦੇ ਵਿੱਚ ਵੜ ਜਾਂਦਾ, ਨਹੁੰਆਂ ਦੇ ਨਾਲ ਲੱਗ ਜਾਂਦਾ। ਇਹਦਾ ਇੰਨੀ ਜ਼ਿਆਦਾ ਵਧੀਆ ਇਹ ਚੀਜ਼ ਬਣਦੀ ਹੈ, ਇੰਨਾ ਕਲਰ ਆ ਜਿਹੜਾ ਇਹਦਾ ਵਧੀਆ ਨਿਕਲ ਕੇ ਆਉਂਦਾ ਗਾ। ਤੇ ਆਪਾਂ ਇਹਨਾਂ ਦੀਆਂ ਸਾਰੀਆਂ ਹਿੜਕਾਂ ਨੂੰ ਬਾਹਰ ਕੱਢ ਦੇਵਾਂਗੇ, ਕਿਉਂਕਿ ਇਹ ਨਹੀਂ ਆਪਣੇ ਕੰਮ ਦੀਆਂ ਹੈਗੀਆਂ, ਹਿੜਕਾਂ ਨਹੀਂ ਆਪਾਂ ਉਹ ਕਰਨੀਆਂ। ਆਪਾਂ ਇਕੱਲੇ ਇਸ ਤਰ੍ਹਾਂ ਦੇ ਇਹ ਰੀਠੇ ਲੈਣੇ ਨੇ ਤੇ ਆਪਾਂ ਹਿੜਕਾਂ ਸਾਰੀਆਂ ਬਾਹਰ ਕੱਢ ਲੈਣੀਆਂ ਨੇ। ਆਵੇ ਇਸ ਤਰ੍ਹਾਂ ਦਾ ਐਡਾ ਬੀਜ ਹੁੰਦਾ ਇਹਦੇ ਵਿੱਚ ਰੀਠੇ 'ਚ, ਤੇ ਉਹ ਆਪਾਂ ਬਾਹਰ ਕੱਢ ਲੈਣਾ। ਆ ਦੇਖੋ ਜੀ, ਇਸ ਤਰ੍ਹਾਂ ਦੇ ਰੀਠਿਆਂ ਦੇ ਬੀਜ ਆ ਜਿਹੜੇ ਆਪਾਂ ਸਾਰੇ ਅਲੱਗ ਕੱਢ ਦਿੱਤੇ ਨੇ, ਇਹਨਾਂ ਨੂੰ ਵੇਸਟ ਕਰਤਾ। ਤੇ ਆਹ ਦੇਖੋ ਆਪਾਂ ਇਸ ਤਰ੍ਹਾਂ ਹੀ ਮਸਲ ਲਿਆ ਤੇ ਤੁਸੀਂ ਝੱਗ ਦੇਖ ਸਕਦੇ ਹੋ, ਦੇਖੋ ਕਿੰਨੀ ਝੱਗ ਹੋਈ ਹੈਗੀ। ਤੇ ਇਹ ਝੱਗ ਹੈ ਸਿਰਫ ਇਹ ਜਿਹੜੇ ਰੀਠੇ ਪਾਏ ਨੇ ਆਪਾਂ ਉਹ ਝੱਗ ਕਰਦੇ ਨੇ। ਜੇ ਤੁਹਾਨੂੰ ਝੱਗ ਘੱਟ ਲੱਗਦੀ ਹੈ ਤਾਂ ਤੁਸੀਂ ਇਹਦੀ ਕੁਆਂਟੀਟੀ ਡਬਲ ਕਰ ਲੈਣੀ ਹੈ ਰੀਠਿਆਂ ਦੇ, ਮਤਲਬ ਜੇ ਦੂਸਰੀਆਂ ਚੀਜ਼ਾਂ 100-100 ਗ੍ਰਾਮ ਹੈ ਤਾਂ ਰੀਠਿਆਂ ਨੂੰ 200 ਗ੍ਰਾਮ ਪਾ ਲਓ, ਤੇ ਜੇ ਦੂਸਰੀਆਂ ਚੀਜ਼ਾਂ ਤੁਹਾਡੀਆਂ 50-50 ਗ੍ਰਾਮ ਹੈ ਤਾਂ ਰੀਠੇ ਆ ਜਿਹੜੇ 100 ਗ੍ਰਾਮ ਪਾ ਸਕਦੇ ਆ। ਇਹਦੇ ਵਿੱਚ ਕੈਮੀਕਲ ਹੋਰ ਕੋਈ ਨਹੀਂ ਪਾਉਣਾ। ਲਓ ਜੀ, ਆਪਾਂ ਹੁਣ ਕੜਾਹੀ ਚੁੱਲ੍ਹੇ ਤੇ ਰੱਖ ਦਿੱਤੀ ਹੈ ਤੇ ਹੁਣ ਆਪਾਂ 1 ਲੀਟਰ ਪਹਿਲਾਂ ਪਾਣੀ ਦਾ ਪਾ ਲਿਆ ਸੀ ਤੇ 1.25 ਲੀਟਰ ਆਪਾਂ ਹੋਰ ਪਾਣੀ ਦਾ ਪਾਵਾਂਗੇ। ਇਹ ਵੀ ਪਾਣੀ ਆਪਾਂ ਫਿਲਟਰ ਵਾਲਾ ਹੀ ਲਿਆ ਗਾ। ਤੇ ਆਹ ਆਪਾਂ ਕੜੀ ਪੱਤਾ ਲੈ ਕੇ ਆਂਦਾ ਸੀ ਬਾਅਦ ਦੇ ਵਿੱਚ, ਤੇ ਇਹ ਕੜੀ ਪੱਤੇ ਨੂੰ ਵੀ ਆਪਾਂ ਵਿੱਚੇ ਪਾ ਦੇਵਾਂਗੇ। ਤੇ ਆਹ ਜਿਹੜੀ ਅਲਸੀ ਹੈ ਇਹ ਆਪਾਂ ਬਾਅਦ ਚ ਪਾਉਣੀ, ਇਹ ਨਹੀਂ ਹੁਣ ਹਜੇ ਨਾਲ ਪਾਉਣੀ ਆਪਾਂ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਉਬਾਲਾ ਆਉਣ ਦੇਵਾਂਗੇ। ਰੀਠਾ ਵਾਲਾਂ ਦੀ ਗੰਦਗੀ ਨੂੰ ਬਾਹਰ ਕੱਢਦਾ ਹੈ। ਇਹ ਕੁਦਰਤੀ ਕੰਡੀਸ਼ਨਰ ਹੈ ਜਿਸ ਨਾਲ ਵਾਲਾਂ ਵਿੱਚ ਚਮਕ ਆਉਂਦੀ ਹੈ ਤੇ ਵਾਲ ਸਮੂਥ ਹੁੰਦੇ ਨੇ। ਸ਼ਿਕਾਕਾਈ ਵਾਲਾਂ ਨੂੰ ਝੜਨ ਤੋਂ ਰੋਕਦਾ ਹੈ, ਉਲਝੇ ਵਾਲਾਂ ਨੂੰ ਨਰਮ ਕਰਦਾ ਹੈ, ਵਾਲਾਂ ਨੂੰ ਵਕਤ ਤੋਂ ਪਹਿਲਾਂ ਸਫੈਦ ਹੋਣ ਤੋਂ ਵੀ ਰੋਕਦਾ ਹੈ। ਆਂਵਲਾ ਵਾਲਾਂ ਨੂੰ ਝੜਨ ਤੋਂ ਰੋਕਦਾ ਹੈ ਤੇ ਵਾਲਾਂ ਵਿੱਚ ਤਾਕਤ ਪ੍ਰਦਾਨ ਕਰਕੇ ਵਾਲਾਂ ਦੀ ਮਜ਼ਬੂਤੀ ਬਣਾਉਂਦਾ ਹੈ।
ਹਾਂਜੀ, ਆਪਾਂ ਹੁਣ ਇਹਨੂੰ ਆਈਂ ਚੰਗੀ ਤਰ੍ਹਾਂ ਉਬਲਣ ਦੇਵਾਂਗੇ। ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀ ਤਰ੍ਹਾਂ ਜਿੰਨਾ ਚਿਰ ਉਬਾਲਾ ਨਹੀਂ ਆ ਜਾਂਦਾ, ਆਪਾਂ ਇਹਨਾਂ ਨੂੰ 2-2.5 ਘੰਟੇ ਤੱਕ ਇਹਨਾਂ ਨੂੰ ਪਕਾਉਣਾ ਹੈਗਾ। ਸਾਰੀਆਂ ਚੀਜ਼ਾਂ ਨੂੰ ਪੂਰਾ ਉਬਾਲਾ ਦੇਣਾ ਗਾ। ਤੇ ਪਾਣੀ ਆਪਾਂ 2 ਲੀਟਰ ਪਾਇਆ ਗਾ ਤਾਂ ਉਹ ਲੀਟਰ ਹੀ ਰਹਿ ਜੂਗਾ। ਆਪਣਾ ਸ਼ੈਂਪੂ ਆ ਜਿਹੜਾ ਲੀਟਰ ਬਣ ਕੇ ਤਿਆਰ ਹੋਊਗਾ। ਤੇ ਉਨੀ ਦੇਰ ਆਪਾਂ ਇਹਨਾਂ ਨੂੰ ਉਬਾਲਦੇ ਰਹਿਣਾ, ਪਕਾਉਂਦੇ ਰਹਿਣਾ ਗਾ। ਜੇ ਤੁਸੀਂ ਗੈਸ ਤੇ ਧਰਿਆ, ਗੈਸ ਤੇ ਵੀ ਗੈਸ ਦੀ ਫਲੇਮ ਫੁੱਲ ਹੀ ਰੱਖਣੀ ਹੈਗੀ। ਫੁੱਲ ਫਲੇਮ ਦੇ ਉੱਤੇ ਹੀ ਆਪਾਂ ਇਹਨੂੰ ਉਬਾਲਣਾ ਗਾ, ਕੋਈ ਸਿਮ ਕਰਨ ਦੀ ਲੋੜ ਨਹੀਂ ਹੈਗੀ। ਤੇ ਪੂਰਾ ਉਬਲੀ ਜਾਂਦਾ, ਕੋਈ ਚੱਕਰ ਨਹੀਂ ਹੈਗਾ, ਉਬਲੀ ਜਾਣ ਦਿਓ। ਆਪਾਂ 2-2.5 ਘੰਟੇ ਤਾਂ ਇਹਨੂੰ ਫੁੱਲ ਲਵਾਉਣੇ ਹੀ ਲਵਾਉਣੇ ਆ। 15-20 ਮਿੰਟ ਹੋ ਗਏ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਪੱਕਦਿਆਂ ਨੂੰ। ਤੇ ਹੁਣ ਆਪਾਂ ਅਲਸੀ ਜਿਹੜੀ ਰਹੀ ਸੀ, ਰੱਖੀ ਸੀਗੀ, ਅਲਸੀ ਵੀ ਆਪਾਂ ਪਾ ਦਿੰਦੇ ਹਾਂ। ਤੇ ਆਪਾਂ ਇਹਨੂੰ ਪਹਿਲਾਂ ਭਿਉਂ ਕੇ ਨਹੀਂ ਰੱਖਣਾ, ਓਵਰਨਾਈਟ ਦੇ ਲਈ ਜਿਹੜੀਆਂ ਦੂਜੀਆਂ ਚੀਜ਼ਾਂ ਹੀ ਭਿਉਣੀਆਂ ਨੇ ਆਪਾਂ, reetha shikakai ਤੇ ਆਂਵਲਾ, ਤੇ ਇਹਨੂੰ ਆਪਾਂ ਹੁਣ ਮੌਕੇ ਤੇ ਹੀ ਪਾਵਾਂਗੇ। ਲਓ ਜੀ, 1 ਘੰਟਾ ਹੋ ਗਿਆ ਆਪਣੇ ਸ਼ੈਂਪੂ ਤਿਆਰ ਹੁੰਦੇ ਨੂੰ ਤੇ 1 ਘੰਟਾ ਆਪਾਂ, ਇੱਕ ਸਵਾ ਘੰਟਾ ਆਪਾਂ ਹੋਰ ਲਵਾਵਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਰੰਗ ਤਾਂ ਇਸ ਤਰ੍ਹਾਂ ਦਾ ਇੰਨਾ ਕਾਲਾ ਜਿਹੜਾ ਸ਼ੈਂਪੂ ਬਣ ਕੇ ਤਿਆਰ ਹੋਇਆ ਆਪਣਾ। ਤੇ ਵਾਲ ਆ ਜਿਹੜੇ ਇਹਦੇ ਨਾਲ ਨੈਚੁਰਲ ਕਾਲੇ ਹੋਣਗੇ, ਤੁਸੀਂ ਦੇਖੋਗੇ ਤੇ ਕਿੰਨੀ ਸੋਹਣੀ ਇਹਦੇ ਨਾਲ ਵਾਲ ਕਲੀਨ ਹੁੰਦੇ ਆ ਤੇ ਕਿੰਨੀ ਚਮਕ ਆਉਂਦੀ ਆ ਤੇ ਬਹੁਤ ਹੀ ਜ਼ਿਆਦਾ ਵਾਲ ਵਧੀਆ ਬਣਦੇ ਨੇ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਸ਼ੈਂਪੂ ਕਿਸ ਤਰ੍ਹਾਂ ਦਾ ਬਣਿਆ ਤੇ ਤੁਹਾਨੂੰ ਕਿਸ ਤਰ੍ਹਾਂ ਦੀ ਮੇਰੀ ਵੀਡੀਓ ਲੱਗੀ ਹੈ। ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ ਜੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਲਓ ਜੀ, ਆਪਣਾ ਸ਼ੈਂਪੂ ਬਣ ਕੇ ਤਿਆਰ ਹੋ ਗਿਆ। ਦੇਖ ਲਓ, ਹੁਣ ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਠੰਡਾ ਕਰਾਂਗੇ, ਠੰਡਾ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਮਸਲ ਕੇ ਜੇ ਪੁਣਾਂਗੇ। ਤੇ ਹੁਣ ਇਹ ਠੰਡਾ ਵੀ ਹੋ ਚੁੱਕਿਆ ਤੇ ਹੁਣ ਆਪਾਂ ਇਹਨੂੰ ਕਿ ਛਾਣਨੀ ਦੇ ਨਾਲ ਛਾਣ ਲਵਾਂਗੇ। ਲਓ ਜੀ, ਇੰਨਾ ਸ਼ੈਂਪੂ ਆਪਣਾ ਛਾਣਨੀ ਦੇ ਨਾਲ ਛਾਣੇ ਤੋਂ ਨਿਕਲਿਆ ਹੈ ਤੇ ਦੂਸਰਾ ਹੁਣ ਆਪਾਂ ਕੱਪੜੇ ਥਾਣੀ ਛਾਣਾਂਗੇ ਉਹਨੂੰ ਚੰਗੀ ਤਰ੍ਹਾਂ, ਤਾਂ ਕਿ ਸਾਰਾ ਸ਼ੈਂਪੂ ਹੈ ਜਿਹੜਾ ਆਪਾਂ ਨੂੰ ਪ੍ਰਾਪਤ ਹੋ ਸਕੇ। ਦੇਖੋ, ਤੁਸੀਂ ਝੱਗ ਵੀ ਦੇਖ ਸਕਦੇ ਹੋ, ਤਾਂ ਝੱਗ ਕਿੰਨੀ ਬਣੀ ਹੈਗੀ ਆ। ਇਹਦੇ ਨਾਲ ਹੀ ਵਾਲ ਬਹੁਤ ਸਾਰੇ ਵਧੀਆ ਨਿਖਰਦੇ ਨੇ ਤੇ ਆਪਾਂ ਹੋਰ ਦੂਸਰਾ ਕੈਮੀਕਲ ਕੋਈ ਨਹੀਂ ਪਾਉਣਾ, ਕੋਈ ਪੂੜੀ ਨਹੀਂ ਪਾਉਣੀ ਆਪਾਂ। ਹੁਣ ਆਪਾਂ ਜਿਹੜਾ ਇਹ ਫੋਕ ਬਚਿਆ ਸੀਗਾ, ਇਹਦੇ ਨਾਲੋਂ ਵੀ ਘੁੱਟ ਕੇ ਆਪਾਂ ਨਿਚੋੜ ਕੇ ਕੱਢ ਲਵਾਂਗੇ। ਆਪਾਂ ਗਲਵਜ਼ ਚੜਾ ਲਏ ਸੀ ਕਿਉਂਕਿ ਹੱਥ ਕਾਲੇ ਹੁੰਦੇ ਹੈਗੇ, ਹੱਥਾਂ ਦੇ ਨਾਲ ਰੰਗ ਆ ਜਿਹੜਾ ਇਹਨੂੰ ਚੜ ਜਾਂਦਾ ਹੈਗਾ ਤੇ ਆਪਾਂ ਹੋਰ ਵੀ ਵੀਡੀਓ ਬਣਾਉਣੀ, ਤਾਂ ਕਰਕੇ ਆਪਾਂ ਗਲਵਜ਼ ਚੜਾ ਲਿਆ ਗਾ। ਵੈਸੇ ਇਹਦਾ ਰੰਗ ਐ ਕਰਕੇ ਜਿਹੜਾ ਮਾਸ ਤੇ ਚੜਿਆ ਹੁੰਦਾ ਉਹ ਨਿਕਲ ਵੀ ਜਾਂਦਾ ਜਦੋਂ ਆਪਾਂ ਦੁਬਾਰਾ ਪਾਣੀ ਸਾਬਣ ਦੇ ਨਾਲ ਧੋਵਾਂਗੇ ਹੱਥਾਂ ਨੂੰ। ਆਹ ਦੇਖੋ, ਇਸ ਤਰ੍ਹਾਂ ਐ ਘੁੱਟ ਕੇ ਆਪਾਂ ਸਾਰਾ ਸ਼ੈਂਪੂ ਆ ਜਿਹੜਾ ਕੱਢ ਲੈਣਾ ਗਾ।
ਆ ਦੇਖੋ ਜੀ, ਇੰਨਾ ਸੰਘਣਾ ਸ਼ੈਂਪੂ ਬਣ ਕੇ ਤਿਆਰ ਹੋਇਆ। ਦੇਖੋ, ਤੁਸੀਂ ਜਦੋਂ ਨਹਾਉਣਾ, ਇੰਨਾ ਕੁ ਕੜਛੀ ਦੇ ਹਿਸਾਬ ਦੇ ਨਾਲ ਤੁਸੀਂ ਪਾ ਲੈਣਾ। ਇਹਦੇ ਨਾਲ ਤੁਹਾਡੇ ਵਾਲ ਆ ਜਿਹੜੇ ਬਹੁਤ ਵਧੀਆ ਨਿਖਰਨਗੇ, ਬਹੁਤ ਹੀ ਵਧੀਆ ਝੱਗ ਕਰਨਗੇ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਵਧੀਆ ਕਲੀਨ ਹੋਣਗੇ ਵਾਲ। ਤੇ ਹੁਣ ਆਪਾਂ ਇਹਨੂੰ ਇੱਕ ਬੋਤਲ ਦੇ ਵਿੱਚ ਭਰ ਕੇ ਸਟੋਰ ਕਰਕੇ ਰੱਖ ਲਵਾਂਗੇ। ਆਪਾਂ ਇਹ ਵੱਡੀ ਬੋਤਲ 'ਚ ਪਾ ਕੇ ਸਟੋਰ ਕਰਕੇ ਰੱਖ ਲਿਆ ਤੇ ਜਦੋਂ ਤੁਹਾਨੂੰ ਲੋੜ ਆ, ਤੁਸੀਂ ਛੋਟੀ ਬੋਤਲ ਦੇ ਵਿੱਚ ਪਾ ਕੇ ਆਪਣਾ ਵਰਤ ਸਕਦੇ ਆ। ਦੇਖੋ, ਬਿਨਾਂ ਕੈਮੀਕਲ ਪਾਏ ਆਪਣੇ ਸ਼ੈਂਪੂ ਦੇ ਵਿੱਚ ਕਿੰਨੀ ਝੱਗ ਬਣੀ ਹੈਗੀ। ਕਈ ਭੈਣਾਂ ਕਹਿ ਦਿੰਦੀਆਂ ਵਿੱਚ ਇੱਕ ਸ਼ੈਂਪੂ ਦੀ ਪੁੜੀ ਪਾ ਲਓ, ਵੀ ਕੈਮੀਕਲ ਹੀ ਵਿੱਚ ਮਿਲਾਉਣਾ ਤਾਂ ਆਪਾਂ ਨੂੰ ਫਿਰ ਘਰੇ ਸ਼ੈਂਪੂ ਬਣਾਉਣ ਦਾ ਕੀ ਫਾਇਦਾ। ਇਸ ਤਰ੍ਹਾਂ ਹੀ ਤੁਸੀਂ ਨੈਚੁਰਲ ਸ਼ੈਂਪੂ ਘਰੇ ਬਣਾ ਕੇ ਤਿਆਰ ਕਰੋ ਤੇ ਆਪਣੇ ਵਾਲ ਚੰਗੀ ਤਰ੍ਹਾਂ ਕਲੀਨ ਕਰੋ।